ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆਤਾ। ਸ਼ੰਭੂ ਬਾਰਡਰ ਉੱਤੇ ਬੀਤੇ ਦਿਨ ਮਚੇ ਘਮਸਾਨ ਤੋਂ ਬਾਅਦ ਆਖਰਕਾਰ ਕਿਸਾਨਾਂ ਨੂੰ ਕੇਂਦਰ ਸਰਕਾਰ ਵੱਲੋਂ ਸੱਦਾ ਆ ਚੁੱਕਿਆ ਹੈ। ਮੀਟਿੰਗ ਦਾ ਇਹ ਸੱਦਾ ਦਿੱਤਾ ਗਿਆ ਹੈ। ਇਹ ਸੱਦਾ ਜਿਹੜਾ ਹਰਿਆਣਾ ਪੁਲਿਸ ਦੇ ਜ਼ਰੀਏ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਅੱਜ ਜਿਹੜੇ ਕਿਸਾਨ ਹੈ ਉਹ ਦਿੱਲੀ ਕੂਚ ਨਹੀਂ ਕਰਨਗੇ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ ਸੱਦਾ ਆਇਆ ਹੈ। ਇਹ ਸੱਦਾ ਜਿਹੜਾ ਹਰਿਆਣਾ ਪੁਲਿਸ ਵੱਲੋਂ ਭੇਜਿਆ ਗਿਆ ਹੈ, ਜਿਸ ਦੇ ਵਿੱਚ ਲਿਖਿਆ ਗਿਆ ਅੱਜ ਯਾਨੀ ਕਿ 7 ਦਸੰਬਰ ਨੂੰ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਮੀਟਿੰਗ ਕਰੇਗੀ। ਖਾਸ ਤੌਰ ਉੱਤੇ ਇਸ ਗੱਲਬਾਤ ਕਰੇਗੀ ਕਿ ਕਿਸਾਨਾਂ ਦੀਆਂ ਕਿਹੜੀਆਂ ਮੰਗਾਂ ਨੇ ਤੇ ਅੱਜ ਜਿਹੜੇ ਕਿਸਾਨ ਹੈ ਉਹ ਦਿੱਲੀ ਕੂਚ ਨਹੀਂ ਕਰਨਗੇ। ਅਤੇ ਨਾਲ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਜੇਕਰ ਕੇਂਦਰੀ ਖੇਤੀ ਮੰਤਰੀ ਅਤੇ ਹੋਰ ਜਿਹੜੇ ਆਗੂ ਨੇ ਉਹਨਾਂ ਦੇ ਨਾਲ ਮੀਟਿੰਗ ਨਹੀਂ ਕਰਨਗੇ ਤਾਂ ਉਸ ਤੋਂ ਬਾਅਦ ਅਗਲੇ ਦਿਨ ਉਹ ਦਿੱਲੀ ਕੂਚ ਕਰਨਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਦਿਨ ਕਿੰਨਾ ਜ਼ਿਆਦਾ ਸ਼ੰਭੂ ਬਾਰਡਰ ਤੇ ਘਮਸਾਨ ਮਚਿਆ ਸੀਗਾ। ਫਰਵਰੀ ਤੋਂ ਬੈਠੇ ਹੋਏ ਨੇ ਕਿਸਾਨ ਅਤੇ ਲਗਾਤਾਰ ਉਹ ਧਰਨਾ ਦੇ ਰਹੇ ਨੇ, ਆਪਣਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਉਂਦੇ ਨੇ ਸ਼ਾਂਤਮਈ ਤਰੀਕੇ ਦੇ ਨਾਲ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਪਾਸੇ ਖੜੇ ਨੇ ਕਿ ਉਹ ਮੰਗਾਂ ਨੂੰ ਪੂਰੀਆਂ ਕਰਵਾਉਣਗੇ ਹੀ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਤੇ ਦਿਨ 101 ਮਰਜ਼ੀ ਵਾਲਿਆਂ ਦਾ ਜਥਾ ਜਿਹੜਾ ਹੈ ਪੈਦਲ ਹੀ ਦਿੱਲੀ ਕੂਚ ਵੱਲ ਨੂੰ ਨਿਕਲ ਜਾਂਦਾ ਹੈ। ਦੂਜੇ ਪਾਸੇ ਹਰਿਆਣਾ ਦੀ ਜਿਹੜੀ ਪੁਲਿਸ ਹੈ ਉਹ ਵੀ ਆਪਣੀ ਪੂਰੀ ਤਰ੍ਹਾਂ ਤਿਆਰ ਰਹਿੰਦੀ ਆ, ਉਹਨਾਂ ਵੱਲੋਂ ਵੀ ਜਿਹੜੀ ਹੈ ਬੈਰੀਗੇਟਿੰਗ ਕੀਤੀ ਜਾਂਦੀ ਹੈ ਤੇ ਜਿਵੇਂ ਹੀ 1 ਵੱਜਦਾ ਹੈ ਅਤੇ 101 ਮਰਜ਼ੀ ਵਾਲਿਆਂ ਦਾ ਜਥਾ ਪੈਦਲ ਤੁਰਨ ਲੱਗਦਾ ਹੈ ਤਾਂ ਉਸ ਦੌਰਾਨ ਹਰਿਆਣਾ ਪੁਲਿਸ ਵੱਲੋਂ ਜੋ ਬੈਰੀਕੇਟਿੰਗ ਹੁੰਦੀ ਹੈ ਉਹ ਕੀਤੀ ਹੁੰਦੀ ਹੈ। ਤਾਂ ਪੈਦਲ ਜਿਹੜੇ ਕਿਸਾਨ ਹੁੰਦੇ ਨੇ ਉਹ ਅੱਗੇ ਵਧਦੇ ਜਾਂਦੇ ਨੇ। ਸਭ ਤੋਂ ਪਹਿਲਾਂ ਜੋ ਹਰਿਆਣਾ ਸਰਕਾਰ ਵੱਲੋਂ ਬੈਰੀਕੇਡਿੰਗ ਕੀਤੀ ਹੁੰਦੀ ਹੈ, ਜੋ ਸੀਮਿੰਟ ਦੇ ਵਿੱਚ ਕਿੱਲਾਂ ਠੋਕੀਆਂ ਜਾਂਦੀਆਂ ਨੇ ਤਾਂ ਕਿ ਕੋਈ ਵੀ ਵਾਹਨ ਅੱਗੇ ਨਾ ਵੱਧ ਸਕੇ, ਉਸ ਨੂੰ ਵੀ ਪਾਰ ਕਰਦੇ ਨੇ। 1, 2, 3, ਜੋ ਤਿੰਨ ਲੇਅਰੀ ਬੈਰੀਕੇਡਿੰਗ ਉਹਨਾਂ ਵੱਲੋਂ ਕੀਤੀ ਹੁੰਦੀ ਹੈ, ਉਹਨਾਂ ਸਾਰਿਆਂ ਨੂੰ ਪਰੇ ਕਰਦੇ ਨੇ ਤੇ ਅੱਗੇ ਵਧਦੇ ਨੇ। ਆਖਿਰ ਦੇ ਵਿੱਚ ਜਦੋਂ ਕਿਸਾਨ ਅੱਗੇ ਵਧਦੇ ਜਾਂਦੇ ਨੇ ਤਾਂ ਆਖਿਰ ਦੇ ਵਿੱਚ ਹਰਿਆਣਾ ਪੁਲਿਸ ਵੱਲੋਂ ਉਹਨਾਂ ਉੱਤੇ ਅਥਰੂ ਗੈਸ ਦੇ ਗੋਲੇ ਵੀ ਦਾਗੇ ਜਾਂਦੇ ਨੇ, ਜਿਸ ਦੌਰਾਨ ਕਈ ਕਿਸਾਨ ਜਿਹੜੇ ਨੇ ਉਹ ਜ਼ਖਮੀ ਵੀ ਹੋ ਗਏ ਸੀ। ਤੇ ਉਸ ਤੋਂ ਬਾਅਦ 2.5 ਘੰਟਿਆਂ ਦੇ ਇਸ ਘਮਾਸਾਨ ਤੋਂ ਬਾਅਦ ਆਖਰਕਾਰ ਸਰਵਨ ਸਿੰਘ ਪੰਧੇਰ ਵੱਲੋਂ ਕਿਸਾਨਾਂ ਦੇ 101 ਮਰਜ਼ੀਵਾੜੀਆਂ ਦੇ ਜੱਥੇ ਨੂੰ ਵਾਪਸ ਬੁਲਾ ਲਿੱਤਾ ਜਾਂਦਾ ਹੈ ਤੇ ਉਹਨਾਂ ਵੱਲੋਂ ਅਗਲੀ ਰਣਨੀਤੀ ਤਿਆਰ ਕੀਤੀ ਜਾਂਦੀ ਹੈ। ਹਾਲਾਂਕਿ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਇਸ ਗੱਲ ਦਾ ਖਾਸ ਜ਼ਿਕਰ ਕੀਤਾ ਜਾਂਦਾ ਹੈ ਕਿ ਹਰਿਆਣਾ ਪੁਲਿਸ ਦੇ ਜ਼ਰੀਏ ਸਰਕਾਰ ਉਹਨਾਂ ਨੂੰ ਸੱਦ ਰਹੀ ਹੈ, ਮੀਟਿੰਗ ਕਰਨ ਦੇ ਲਈ ਕਹਿ ਰਹੀ ਹੈ ਤੇ ਇਸ ਕਰਕੇ ਉਹ 7 ਦਸੰਬਰ ਨੂੰ ਦਿੱਲੀ ਕੂਚ ਨਹੀਂ ਕਰਨਗੇ ਤੇ ਜੇ ਸਰਕਾਰ ਉਹਨਾਂ ਦੇ ਨਾਲ ਮੀਟਿੰਗ ਨਹੀਂ ਕਰਦੀ ਤਾਂ ਉਸ ਤੋਂ ਬਾਅਦ ਅਗਲੇ ਦਿਨ ਦੁਪਹਿਰ ਦੇ 12 ਵਜੇ ਦਾ ਹਾਲਾਂਕਿ ਸਮਾਂ ਦੱਸਿਆ ਹੈ, ਤਾਂ ਉਹ ਦਿੱਲੀ ਕੂਚ ਕਰਨ ਦੇ ਲਈ ਮੁੜ ਤੋਂ ਤਿਆਰ ਹੋ ਜਾਣਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇ ਸੁਪਰੀਮ ਕੋਰਟ ਦੀ ਵੀ ਗੱਲ ਕੀਤੀ ਜਾਵੇ ਤਾਂ ਹਮੇਸ਼ਾ ਹੀ ਸੁਪਰੀਮ ਕੋਰਟ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਕਿ ਜਿਹੜੇ ਕਿਸਾਨ ਹੈ ਉਹ ਬਿਨਾਂ ਟਰੈਕਟਰ ਟਰਾਲੀਆਂ ਤੋਂ ਜਿਹੜੇ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਕੂਚ ਕਰ ਸਕਦੇ ਨੇ, ਪਰ ਹੁਣ ਜਦੋਂ ਕਿਸਾਨ ਪੈਦਲ ਦਿੱਲੀ ਕੂਚ ਕਰਨ ਦੇ ਲਈ ਜਾ ਰਹੇ ਹੁੰਦੇ ਨੇ ਤਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਆਪਣਾ ਅੜੀਅਲ ਰਵੱਈਆ ਜਿਹੜਾ ਦਿਖਾਇਆ ਜਾਂਦਾ, ਜਿਸ ਦੌਰਾਨ ਕਈ ਜਿਹੜੇ ਕਿਸਾਨ ਵੀ ਸੀ ਉਹ ਵੀ ਜ਼ਖਮੀ ਹੋ ਚੁੱਕੇ ਸੀ। ਤੇ ਅੱਜ ਬੇਹੱਦ ਵੱਡਾ ਦਿਨ ਹੈ ਜਿੱਥੇ ਇਹਨਾਂ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਨਾਲ ਜਿਹੜੀ ਮੀਟਿੰਗ ਹੋਵੇਗੀ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਕਹਿ ਲਿਆ ਜਾਵੇ ਕਿ ਪਤਾ ਲੱਗੇਗਾ ਕਿ ਕਿਸਾਨ ਕੱਲ੍ਹ ਨੂੰ ਉਹਨਾਂ ਦੀ ਕੀ ਰਣਨੀਤੀ ਅਗਲੀ ਹੋਵੇਗੀ। ਤਾਂ ਬਿਨਾਂ ਟਰੈਕਟਰ ਟਰਾਲੀਆਂ ਤੋਂ ਕਿਸਾਨ ਪੈਦਲ ਹੀ ਜਿਹੜੇ ਨੇ ਬੀਤੇ ਦਿਨ ਦਿੱਲੀ ਵੱਲ ਨੂੰ ਕੂਚ ਕਰਨ ਦੀਆਂ ਤਿਆਰੀਆਂ ਦੇ ਵਿੱਚ ਸੀ। ਸਭ ਤੋਂ ਪਹਿਲਾਂ ਜਿਹੜੇ ਸ਼ੰਭੂ ਬਾਰਡਰ ਉੱਤੇ ਅਰਦਾਸ ਕੀਤੀ ਗਈ, ਉਹਨਾਂ 101 ਮਰਜ਼ੀਵਾਰੀ ਜਥਿਆਂ ਨੂੰ ਜਿਹੜਾ ਲੰਗਰ ਛਕਾਇਆ ਗਿਆ ਤੇ ਉਸ ਤੋਂ ਬਾਅਦ ਰਵਾਨਾ ਕੀਤਾ ਗਿਆ ਤੇ ਰਵਾਨਾ ਕਰਨ ਉਪਰੰਤ ਮਾਹੌਲ ਉੱਥੇ ਦਾ ਕਾਫੀ ਜ਼ਿਆਦਾ ਤਣਾਅਪੂਰਨ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਅਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ। ਇੱਥੋਂ ਤੱਕ ਇਹ ਵੀ ਸਾਹਮਣੇ ਆਈ ਕਿ ਪਲਾਸਟਿਕ ਦੀਆਂ ਗੋਲੀਆਂ ਵੀ ਦਾਗੀਆਂ ਗਈਆਂ, ਜਿਸ ਦੌਰਾਨ ਕਈ ਕਿਸਾਨ ਜਿਹੜੇ ਨੇ ਜ਼ਖਮੀ ਵੀ ਹੋ ਗਏ ਸੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਤੇ ਦਿਨ ਜਦੋਂ ਸਰਵਨ ਸਿੰਘ ਪੰਧੇਰ ਵੱਲੋਂ ਆਪਣਾ ਜੱਥਾ ਵਾਪਸ ਬੁਲਾ ਲਿੱਤਾ ਗਿਆ ਸੀ ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਵੱਲੋਂ ਕਈ ਅਹਿਮ ਗੱਲਾਂ ਆਖੀਆਂ ਗਈਆਂ ਸੀ, ਜਿਸ ਵਿੱਚ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਸੀ ਕਿ ਕਿਸਾਨਾਂ ਦੇ ਨਿਹੱਥੇ ਪੈਦਲ ਜਾਂਦੇ ਜੱਥੇ ਨੂੰ ਰੋਕਣਾ ਸਿੱਧੇ ਤੌਰ ਉੱਤੇ ਲੋਕਤੰਤਰ ਦਾ ਘਾਣ ਹੈ। ਉਹਨਾਂ ਇਹ ਵੀ ਕਿਹਾ ਕਿ ਮਾਣਯੋਗ ਸੁਪਰੀਮ ਕੋਰਟ ਨੇ ਵੀ ਹੁਕਮ ਕੀਤੇ ਸਨ ਕਿ ਕਿਸਾਨਾਂ ਨੂੰ ਪੈਦਲ ਜਾਣ ਤੋਂ ਨਾ ਰੋਕਿਆ ਜਾਵੇ। ਜਦੋਂ ਅਸੀਂ ਹੁਣ ਸਰਕਾਰ ਦੀਆਂ ਅਤੇ ਸੁਪਰੀਮ ਕੋਰਟ ਦੀਆਂ ਸਾਰੀਆਂ ਸ਼ਰਤਾਂ ਮੰਨ ਲਈਆਂ ਨੇ, ਉਸ ਤੋਂ ਬਾਅਦ ਵੀ ਕਿਸਾਨਾਂ ਨੂੰ ਇਸ ਤਰ੍ਹਾਂ ਰੋਕਣਾ ਸਿੱਧੇ ਤੌਰ ਉੱਤੇ ਦੇਸ਼ ਦੇ ਕਿਸਾਨਾਂ ਦੇ ਨਾਲ ਵੱਡਾ ਧੱਕਾ ਹੈ। ਇੱਥੋਂ ਤੱਕ ਕਿ ਜਦੋਂ ਇਹ ਸ਼ੰਭੂ ਬਾਰਡਰ ਉੱਤੇ ਤਣਾਅ ਵਾਲਾ ਮਾਹੌਲ ਬਣਿਆ ਹੋਇਆ ਸੀ, ਉਸ ਸਮੇਂ ਅਨਿਲ ਵਿਜ ਦਾ ਵੀ ਬਿਆਨ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਪਰਮਿਸ਼ਨ ਲੈ ਲਓ, ਫਿਰ ਅਸੀਂ ਤੁਹਾਨੂੰ ਜਾਣ ਦੇਵਾਂਗੇ। ਪਹਿਲਾਂ ਪ੍ਰਦਰਸ਼ਨ ਦੀ ਪਰਮਿਸ਼ਨ ਲਵੋ, ਫਿਰ ਹੀ ਤੁਸੀਂ ਜਾ ਕੇ ਦਿੱਲੀ ਕੂਚ ਕਰ ਸਕਦੇ ਹੋ। ਤਾਂ ਇਹ ਜਿਹੜਾ ਬਿਆਨ ਸੀ ਅਨਿਲ ਵਿਜ ਵੱਲੋਂ ਸਾਹਮਣੇ ਆਇਆ ਸੀ, ਦਿੱਤਾ ਗਿਆ ਸੀ ਉਹਨਾਂ ਵੱਲੋਂ, ਕਿਉਂਕਿ ਜਦੋਂ ਸ਼ੰਭੂ ਬਾਰਡਰ ਉੱਤੇ 1 ਵੱਜਣਾ ਹੀ ਸੀ, ਉਸ ਸਮੇਂ ਵੀ ਖਬਰਾਂ ਆ ਰਹੀਆਂ ਸੀ, ਲਗਾਤਾਰ ਕਹਿ ਰਹੇ ਸੀਗੇ ਕਿ ਪਹਿਲਾਂ ਜਿਹੜੀ ਹੈ ਪਰਮਿਸ਼ਨ ਲਈ ਜਾਵੇ, ਬਿਨਾਂ ਪਰਮਿਸ਼ਨ ਤੋਂ ਉਹਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਜਾਵੇਗਾ। ਹਰਿਆਣਾ ਪੁਲਿਸ ਵੱਲੋਂ ਵੀ ਇਹੀ ਗੱਲ ਦਾ ਜ਼ਿਕਰ ਕੀਤਾ ਗਿਆ ਸੀ, ਜਿਹੜੇ ਅੰਬਾਲੇ ਦੇ ਡੀਸੀ ਸੀ, ਹਾਲਾਂਕਿ ਉੱਥੇ ਜਿਹੜੀ ਹੈ 144 ਧਾਰਾ ਲਗਾ ਦਿੱਤੀ ਗਈ ਸੀ, 163 ਧਾਰਾ ਲਗਾ ਦਿੱਤੀ ਗਈ ਸੀਗੀ, ਪਰ ਉੱਥੇ ਦਾ ਮਾਹੌਲ ਨੂੰ ਠੀਕ ਕਰਨ ਦੇ ਲਈ ਕਹਿ ਲਿਆ ਜਾਵੇ ਕਿ ਪੁਲਿਸ ਪ੍ਰਸ਼ਾਸਨ ਆਪਣੇ ਕੰਮ ਕਰ ਰਿਹਾ ਸੀ, ਪਰ ਦੂਜੇ ਪਾਸੇ ਜਦੋਂ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨ ਦੀਆਂ ਤਿਆਰੀਆਂ ਦੇ ਵਿੱਚ ਹੁੰਦੇ ਨੇ ਤਾਂ ਉਸ ਸਮੇਂ ਮਾਹੌਲ ਕਾਫੀ ਜ਼ਿਆਦਾ ਵੀ ਭਖ ਜਾਂਦਾ ਹੈ। ਇਹ ਕਹਿ ਲਿਆ ਜਾਵੇ ਕਿ ਇੱਕ ਵਾਰ ਫਿਰ ਤੋਂ ਉਹੀ ਸੀਨ ਦੇਖਣ ਨੂੰ ਮਿਲਿਆ। ਹਾਲਾਂਕਿ ਉਸ ਸਮੇਂ ਉਹ ਟਰੈਕਟਰ ਟਰਾਲੀਆਂ ਦੇ ਵਿੱਚ ਜ਼ਰੂਰ ਸੀਗੇ, ਕਿਸਾਨ ਜਾ ਰਹੇ ਸੀ, ਪਰ ਹੁਣ ਤਾਂ ਨਿਹੱਥੇ ਹੋ ਕੇ ਕਿਸਾਨ ਜਿਹੜੇ ਨੇ ਪੈਦਲ ਆਪਣਾ ਸਿਰਫ ਜ਼ਰੂਰੀ ਸਮਾਨ ਲੈ ਕੇ ਹੱਥ ਦੇ ਵਿੱਚ ਝੰਡਾ ਚੱਕ ਕੇ ਜਾ ਰਹੇ ਹੁੰਦੇ ਨੇ। ਪਰ ਉਸ ਸਮੇਂ ਵੀ ਜੋ ਹਰਿਆਣਾ ਪੁਲਿਸ ਵੱਲੋਂ ਆਪਣੀ ਕਾਰਵਾਈ ਕੀਤੀ ਗਈ ਹੈ, ਉਹ ਬੇਹੱਦ ਹੀ ਸ਼ਰਮਨਾਕ ਹੈ। ਤਾਂ ਅੱਜ ਬੇਹੱਦ ਖਾਸ ਦਿਨ ਹੈ, ਅੱਜ ਜਿਹੜੀ ਹੈ ਕੇਂਦਰ ਸਰਕਾਰ ਦੀ ਕਿਸਾਨਾਂ ਦੇ ਨਾਲ ਮੀਟਿੰਗ ਹੋਵੇਗੀ, ਕਿਉਂਕਿ ਕਿਸਾਨ ਹਮੇਸ਼ਾ ਹੀ ਕਹਿੰਦੇ ਰਹੇ ਕਿ ਉਹ ਟੇਬਲ ਟਾਕ ਕਰਨ ਦੇ ਲਈ ਹਮੇਸ਼ਾ ਹੀ ਤਿਆਰ ਰਹਿੰਦੇ ਨੇ। ਤਾਂ ਅੱਜ ਗੱਲਬਾਤ ਹੋਵੇਗੀ, ਕਿਉਂਕਿ ਹਰਿਆਣਾ ਪੁਲਿਸ ਨੇ ਵੀ ਇਸ ਗੱਲ ਦਾ ਭਰੋਸਾ ਦਿਵਾਇਆ ਸੀਗਾ ਕਿ 7 ਦਸੰਬਰ ਨੂੰ ਗੱਲਬਾਤ ਜ਼ਰੂਰ ਹੋਵੇਗੀ। ਤਾਂ ਅੱਜ ਕੇਂਦਰੀ ਖੇਤੀਬਾੜੀ ਮੰਤਰੀ ਅਤੇ ਹੋਰ ਸੀਨੀਅਰ ਮੰਤਰੀ ਜਿਹੜੇ ਨੇ ਅੱਜ ਕਿਸਾਨਾਂ ਦੇ ਨਾਲ ਜਿਹੜੀ ਗੱਲਬਾਤ ਕਰਨਗੇ, ਤੇ ਉਸ ਤੋਂ ਬਾਅਦ ਹੀ ਹੁਣ ਪਤਾ ਚੱਲੇਗਾ ਕਿ ਅਗਲਾ ਰੁਖ ਕੀ ਹੋਵੇਗਾ।